ਸਰ, ਤੁਸੀਂ ਕਿਉਂਕਿ ਉਹ ਦੌਰ 'ਚ ਲਾਂਚ ਹੋਏ ਹੋ ਜਦੋਂ ਤਵਿਆਂ ਤੇ ਲਾਂਚ ਹੁੰਦੇ ਸੀ, ਹੁਣ ਦੇ ਸਿੰਗਰ YouTube ਤੇ ਲਾਂਚ ਹੁੰਦੇ ਨੇ, ਹਨਾ?
ਹਾਂ, ਹਾਂਜੀ ਹਾਂਜੀ, ਉਹ ਤਵਿਆਂ ਦਾ ਯੁੱਗ ਸੀ ਬੀਬਾ, ਪੱਥਰ ਦੇ ਰਿਕਾਰਡ।
ਹਾਂਜੀ।
ਉਹਨਾਂ ਟਾਈਮਾਂ ਦੇ ਵਿੱਚ ਉਹ ਪੱਥਰ ਦੇ ਰਿਕਾਰਡਾਂ ਦੇ ਵਿੱਚ ਮੈਨੂੰ ਇਹ ਸੀਗਾ ਵੀ ਉਹ ਕਾਫੀ ਪ੍ਰਭਾਵਿਤ ਕਰਦੇ ਸੀ।
ਹੂੰ
ਆਵਾਜ਼ਾਂ ਵੀ ਉਹੋ ਜਿਹੀਆਂ ਨਹੀਂ ਮਿਲਣੀਆਂ, ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਨਰਿੰਦਰ ਬੀਬਾ, ਅਤੇ ਇਹ ਉਦੋਂ ਬਾਅਦ mohammad sadiq ਸਾਹਿਬ ਵਗੈਰਾ ਇਹ ਆਏ, ਉਹ ਲਾਲ ਚੰਦ ਜਵਲਾ ਜੱਟ, ਉਹਨਾਂ ਨੇ ਮਤਲਬ ਕਾਫੀ ਮੈਨੂੰ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਮੈਂ ਉਹਨਾਂ ਨੂੰ ਮਿਲਦਾ ਵੀ ਰਿਹਾ ਨਿੱਜੀ ਤੌਰ 'ਤੇ, ਤਾਂ ਮੈਨੂੰ ਬੜਾ ਵਧੀਆ ਰਿਹਾ ਇਸ ਤਰ੍ਹਾਂ ਦਾ ਇਹ ਸੀ।
ਹੂੰ ਹੂੰ। ਹਾਂਜੀ। ਹੂੰ ਹੂੰ। ਤੇ ਉਦੋਂ ਲੋਕਾਂ ਦਾ ਮਨੋਰੰਜਨ ਦਾ ਸਾਧਨ ਕਿਵੇਂ ਸੀ ਪੰਜਾਬ 'ਚ ਆਪਣੇ?
ਉਦੋਂ ਲੋਕਾਂ ਦਾ ਮਨੋਰੰਜਨ ਦਾ ਸਾਧਨ ਇਹ ਸੀਗਾ ਵੀ ਉਦੋਂ ਇੱਕ ਤਾਂ ਕਵੀਸ਼ਰ, ਢੱਡ ਸਰੰਗੀ ਵਾਲੇ ਸਰੋਤੇ, ਅਤੇ ਇਹ ਜਿਹੜੇ ਸੀਗੇ, ਅਸਲ ਦੇ ਵਿੱਚ ਮੈਂ ਕਈ ਦੌਰ ਦੇਖੇ।
ਹੂੰ
ਉਹ ਸਭ ਤੋਂ ਪਹਿਲਾ ਦੌਰ ਸੀਗਾ ਜਿਹੜਾ ਕਿ ਪਿੰਡਾਂ ਦੇ ਟਿੱਬਿਆਂ ਦੇ ਵਿੱਚ, ਆਪਣੇ ਏਰੀਏ 'ਚ ਮਾਨਸਾ ਬਠਿੰਡਾ ਦੇ ਬਹੁਤ ਵੱਡੇ ਟਿੱਬੇ ਸੀ, ਉੱਥੇ ਸਭ ਤੋਂ ਪਹਿਲਾਂ ਮੈਂ ਇਹੋ ਜਿਹੀ ਗਾਇਕੀ ਦੇਖੀ ਜਿਹੜੀ ਕਿ ਟਿੱਬਿਆਂ ਦੇ ਵਿੱਚ ਜਾ ਕੇ ਅਤੇ ਲੜਕੇ ਲੜਕੀਆਂ ਬਣ ਕੇ ਉਹ ਗੀਤ ਗਾਉਂਦੇ ਸੀ।
ਹੂੰ ਹੂੰ। ਹਾਂਜੀ। ਹੂੰ ਹੂੰ।
ਉਹਨਾਂ 'ਤੇ ਮਨਾਹੀ ਵੀ ਸੀ ਪੁਲਿਸ ਦੀ, ਪੁਲਿਸ ਦੇ ਉੱਥੇ ਰੇਡਾਂ ਜਿਹੀਆਂ ਇਹ ਵੀ ਪੈਂਦੀਆਂ ਸੀ, ਪਰ ਉਹ ਬਾਹਰ ਹੀ ਬਾਹਰ ਲੱਗਦੇ ਸੀ ਟਿੱਬਿਆਂ 'ਚ।
ਅੱਛਾ। ਹਾਂਜੀ। ਹੂੰ ਹੂੰ।
ਉਹ ਟਿੱਬਿਆਂ ਤੋਂ ਬਾਅਦ ਜਦੋਂ ਅਗਲਾ ਦੌਰ ਆਇਆ ਤਾਂ ਮੈਂ ਉਹ ਦੌਰ ਦੇਖਿਆ ਕਿ ਢੱਡ ਸਰੰਗੀ ਵਾਲੇ ਜਾਂ ਹੋਰ ਜਿਹੜੇ ਗਾਉਂਦੇ ਸੀ ਨਾ ਕਲੀਆਂ ਵਗੈਰਾ, ਉਹ ਪਿੰਡਾਂ ਤੋਂ ਬਾਹਰ ਲਾਉਂਦੇ ਸੀ ਅਖਾੜਾ।
ਹਾਂਜੀ। ਅੱਛਾ।
ਉਹਦੇ ਵਿੱਚ ਜਿਹੜਾ ਸੀਗਾ ਮਰਦ ਪ੍ਰਧਾਨ ਗੀਤ ਹੁੰਦੇ ਸੀ, ਔਰਤ ਨੂੰ ਖੂਬ ਡਟ ਕੇ ਭੰਡਿਆ ਜਾਂਦਾ ਸੀ।
ਹੂੰ ਹੂੰ
ਫਿਰ ਉਹਨਾਂ ਨੂੰ ਜਦੋਂ ਅਗਲਾ ਦੌਰ ਆਇਆ ਤਾਂ ਜਿਹੜੀ ਸਾਡੀ ਇਹ ਗਾਇਕੀ ਸੀ ਉਹ ਪਿੰਡਾਂ ਦੇ ਵਿੱਚ ਛੱਤਾਂ 'ਤੇ ਆ ਗਈ, ਕੋਠਿਆਂ ਦੇ ਉੱਪਰ ਮੰਜੇ ਜੋੜ ਕੇ ਮਤਲਬ ਸਪੀਕਰ ਵੱਜਣੇ।
ਹੂੰ ਹੂੰ ਹੂੰ
ਉਹ ਫਿਰ ਅਗਲਾ ਦੌਰ ਜਦੋਂ ਮੈਂ ਦੇਖਿਆ ਤਾਂ ਉਹ ਜਿਹੜੀ ਉੱਤਰ ਕੇ ਨਾ ਟੇਪ ਰਿਕਾਰਡਾਂ ਰਾਹੀਂ ਸਾਡੇ ਕਮਰਿਆਂ 'ਚ ਆ ਗਈ।
ਹੂੰ
ਜਦੋਂ ਉੱਤਰ ਕੇ ਸਾਡੇ ਕਮਰਿਆਂ ਦੇ ਵਿੱਚ ਆਈ ਤਾਂ ਇੱਥੇ ਇੱਕ ਬਹੁਤ ਵੱਡਾ ਘਟਨਾ ਵਾਪਰੀ, ਜਿਹੜੀ ਸਾਡੀ ਪੰਜਾਬ ਦੀ ਲੋਕ ਗਾਇਕੀ ਸੀ ਨਾ, ਇਹ ਵਿਸ਼ਵ ਪੱਧਰ 'ਤੇ ਉੱਧਰ ਜੁੜ ਗਈ।
ਹੂੰ। ਹਾਂਜੀ। ਹੂੰ। ਤੇ ਖਾੜਿਆਂ ਦਾ ਦੌਰ ਪੰਜਾਬ 'ਚ ਕਦੋਂ, ਕਿਹੜੇ ਸਮੇਂ 'ਚ ਸ਼ੁਰੂ ਹੋਇਆ ਸੀ ਵੀ ਖਾੜੇ ਲੱਗਣੇ ਪਿੰਡਾਂ 'ਚ ਸ਼ੁਰੂ ਹੋ ਗਏ ਸੀ?
ਅਖਾੜੇ ਤਾਂ ਪਿੰਡਾਂ ਦੇ ਵਿੱਚ ਵੈਸੇ ਤਾਂ ਕਾਫੀ ਪਹਿਲਾਂ ਹੋ ਗਏ ਸੀ, ਉਦੋਂ ਧਾਰਮਿਕ ਹੁੰਦੇ ਸੀ ਅਖਾੜੇ, ਜਿਵੇਂ ਮੇਲਿਆਂ ਦੇ ਵਿੱਚ ਘੁੰਮ ਫਿਰ ਕੇ ਢੱਡ ਸਰੰਗੀ ਵਾਲੇ ਗਾਉਂਦੇ ਸੀ, ਅਤੇ ਉਹ ਗਾਉਂਦੇ ਗਾਉਂਦੇ ਨਾਲ ਉਹ ਜਿਹੜੇ ਚੰਗੇ ਘਰਾਂ ਦੇ ਹੁੰਦੇ ਸੀ ਉਹ ਬੋਤਲਾਂ ਖੋਲ੍ਹ ਕੇ ਬੈਠ ਜਾਂਦੇ ਸੀ।
ਅੱਛਾ ਜੀ। ਹੂੰ ਹੂੰ ਹੂੰ।
ਉਹ ਗਾਉਂਦੇ ਗਾਉਂਦੇ ਨਾ ਗੋਲ ਚੱਕਰ 'ਚ ਹੋ ਕੇ ਉਹ ਜਾਂਦੇ ਜਾਂਦੇ ਪੈਗ ਵੀ ਲਾਉਂਦੇ ਰਹਿੰਦੇ ਸੀ, ਵਿੱਚੋਂ ਇੱਕ ਅੱਧਾ ਉਹਨਾਂ 'ਚ ਨਿਖੜ ਕੇ ਪੰਜ ਸੱਤ ਬੰਦੇ ਗਾਉਂਦੇ ਰਹਿੰਦੇ ਸੀ।
ਅਖਾੜਿਆਂ ਦੇ ਵਿੱਚ। ਹੂੰ। ਹਾਂਜੀ। ਹੂੰ
ਉਹ ਫਿਰ ਇਸ ਤਰ੍ਹਾਂ ਦਾ ਹੁੰਦਾ ਸੀ ਕਿ ਜਿਹੜੀ ਸਾਡੀ ਉਹ ਗਾਇਕੀ ਸੀ ਉਹ ਪ੍ਰਧਾਨ ਰਹੀ, ਜਿਹਦੇ 'ਚ ਕਲੀਆਂ ਦਾ ਯੁੱਗ ਕਹਿ ਸਕਦੇ ਹਾਂ।
ਹੂੰ
ਲੋਕ ਗਥਾਵਾਂ ਗਾਉਂਦੇ ਸੀ ਉਹ ਕਲੀਆਂ ਦੇ ਰੂਪ 'ਚ।
ਹੂੰ ਹੂੰ
ਤਾਂ ਫਿਰ ਉਹ ਇਸ ਤਰ੍ਹਾਂ ਕਰਕੇ ਚੱਲਦਾ ਰਿਹਾ।
ਹੂੰ।
ਇਹ ਉਦੋਂ ਦੌਰ ਸੀ। ਉਸ ਤੋਂ ਬਾਅਦ ਦੁਗਾਣਿਆਂ ਦਾ ਯੁੱਗ ਆਇਆ ਜੀ। ਪਹਿਲਾਂ ਉਦੋਂ ਸਮਝ ਲਓ ਵੀ ਇੱਧਰ ਲਾਲ ਚੰਦ ਜਮਲਾ ਜੱਟੀ ਸੀਗੇ, ਉਹ ਸੋਲੋ ਗਾਉਂਦੇ ਰਹੇ, ਅਖਾੜੇ ਉਦੋਂ ਵੀ ਲੱਗਦੇ ਰਹੇ।
ਹਾਂਜੀ। ਹੂੰ। ਅੱਛਾ ਜੀ।
ਪਰ ਉਦੋਂ ਜ਼ਿਆਦਾ ਪ੍ਰੈਫਰੈਂਸ ਨਾਲ ਉਹਨਾਂ ਦੇ ਜੋੜੀ ਕਲਾਕਾਰ ਨਹੀਂ ਸੀ, ਔਰਤ ਨਹੀਂ ਸੀ।
ਹੂੰ ਹੂੰ
ਉਹ ਵੀ ਮਗਰੋਂ ਜੋ ਯਮਲਾ ਜੀ ਨਾਲ ਜਾਂਦੇ ਰਹੇ ਮਹਿੰਦਰਜੀਤ ਕੌਰ ਸੇਖੋਂ ਨੂੰ, ਉਹ ਵੀ ਲੋਕਾਂ ਦੀ ਮੰਗ ਦੇ ਉੱਤੇ, ਤੇ ਉਹ ਫਿਰ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਬਣਦਾ ਰਿਹਾ ਕਿ ਉਦੋਂ ਬਾਅਦ ਚਾਂਦੀ ਰਾਮ, ਸ਼ਾਂਤੀ ਦੇਵੀ ਤੇ mohammad sadiq, ਰਣਜੀਤ ਕੌਰ, ਕੁਲਦੀਪ ਮਾਣਕ, ਉਦੋਂ ਪਹਿਲਾਂ ਕਰਮਜੀਤ ਧੂਰੀ ਤੇ ਸਵਰਨਲਤਾ, ਇਸ ਤਰ੍ਹਾਂ ਦੇ ਅਖਾੜੇ ਉਦੋਂ ਫਿਰ ਦੌਰ ਸ਼ੁਰੂ ਹੋ ਗਿਆ ਸੀ।
ਹੂੰ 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 ਹੂੰ।
ਲੋਕਾਂ ਨੇ ਪ੍ਰਵਾਨ ਕੀਤਾ ਸੀ ਤੇ ਇਹਨਾਂ ਨੂੰ ਬੁਲਾਉਣ ਲੱਗ।